ਤੁਹਾਡੇ ਖੇਤ ’ਚ ਮਿਲਿਆ ਤੇਲ ਦੇ ਭੰਡਾਰ ਦਾ ਮਾਲਕ ਕੌਣ ਹੋਵੇਗਾ, ਤੁਸੀਂ ਜਾਂ ਸਰਕਾਰ? ਜਾਣੋ ਇਸ ਦੇ ਨਿਯਮ ਕੀ ਨੇ ਤੇ ਕਾਨੂੰਨ ਕੀ ਆ, ਕਿਉਂਕਿ ਅਕਸਰ ਹੀ ਸਵਾਲ ਹੁੰਦਾ, ਤਾਂ ਇਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕਲਪਨਾ ਕਰੋ ਕਿ ਤੁਸੀਂ ਆਪਣੇ ਖੇਤ ਦੇ ਵਿੱਚ ਵਾਹੀ ਕਰ ਰਹੇ ਹੋ ਅਤੇ ਅਚਾਨਕ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਜ਼ਮੀਨ ਦੇ ਹੇਠਾਂ ਤੇਲ ਦਾ ਭੰਡਾਰ ਹੈ। ਖੁਸ਼ੀ ਦੇ ਨਾਲ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਪੈਦਾ ਹੁੰਦਾ ਹੈ ਕਿ ਕਿਤੇ ਸਰਕਾਰ ਤੁਹਾਡੀ ਜ਼ਮੀਨ ਹੀ ਨਾ ਖੋਹ ਲਵੇ। ਕੀ ਤੁਸੀਂ ਰਾਤੋਂ ਰਾਤ ਅਮੀਰ ਹੋ ਜਾਓਗੇ ਜਾਂ ਤੁਹਾਡੇ ਕੋਲ ਕੁਝ ਵੀ ਨਹੀਂ ਰਹੇਗਾ? ਇਹ ਸਵਾਲ ਪਿੰਡ ਤੋਂ ਸ਼ਹਿਰ ਤੱਕ ਅਕਸਰ ਚਰਚਾ ਦੇ ਵਿੱਚ ਰਹਿੰਦਾ ਹੈ। ਉੱਤਰ ਪ੍ਰਦੇਸ਼ ਦੇ ਫਾਰੂਕਾਬਾਦ, ਔਰਈਆ ਅਤੇ ਕਨੌਜ ਵਰਗੇ ਜ਼ਿਲ੍ਹਿਆਂ ਦੇ ਵਿੱਚ ਪੈਟਰੋਲੀਅਮ ਸਰੋਤਾਂ ਦੇ ਸ਼ੁਰੂਆਤੀ ਸੰਕੇਤਾਂ ਤੋਂ ਬਾਅਦ ਇਹ ਸਵਾਲ ਹੋਰ ਵੀ ਜ਼ਰੂਰੀ ਹੋ ਗਏ ਨੇ। ਇਸ ਲਈ ਇਹ ਜਾਣਨਾ ਬੇਹੱਦ ਮਹੱਤਵਪੂਰਨ ਹੈ ਕਿ ਕਾਨੂੰਨ ਇਸ ਬਾਰੇ ਕੀ ਕਹਿੰਦਾ ਹੈ। ਤਾਂ ਆਓ ਤੁਹਾਨੂੰ ਕਾਨੂੰਨ ਬਾਰੇ ਦੱਸਦੇ ਹਾਂ। ਕਲਪਨਾ ਕਰ ਲਓ ਕਿ ਤੁਸੀਂ ਆਪਣੇ ਖੇਤ ਦੇ ਵਿੱਚ ਵਾਹੀ ਕਰ ਰਹੇ ਹੋ ਤੇ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੀ ਜ਼ਮੀਨ ਦੇ ਥੱਲੇ ਤੇਲ ਹੈ। ਤਾਂ ਲੋਕ ਹੁਣ ਸੋਚਣਗੇ ਕਿ ਅਸੀਂ ਇਸ ਤੇਲ ਨੂੰ ਵੇਚਦੇ ਹਾਂ ਜਾਂ ਤੇਲ ਨਾਲ ਕੁਝ ਵੀ ਕਰਦੇ ਹਾਂ ਤਾਂ ਕੀ ਸਾਡੇ ਉੱਤੇ ਕੋਈ ਕਾਨੂੰਨੀ ਕਾਰਵਾਈ ਤਾਂ ਨਹੀਂ ਹੋਵੇਗੀ? ਜੇਕਰ ਕੋਈ ਕਾਨੂੰਨੀ ਕਾਰਵਾਈ ਹੁੰਦੀ ਹੈ ਤਾਂ ਉਸ ਦੇ ਵਿੱਚ ਕੀ ਕੁਝ ਹੁੰਦਾ? ਤੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਸਵਾਲ ਜ਼ਰੂਰ ਹੁੰਦਾ ਹੈ ਕਿ ਜਿਹੜੀ ਜ਼ਮੀਨ ਤਾਂ ਉਹਨਾਂ ਦੀ ਹੈ ਤੇ ਉਹਨਾਂ ਦੀ ਜ਼ਮੀਨ ਦੇ ਨੀਚੋਂ ਤੇਲ ਮਿਲਣਾ, ਕਿ ਇਸ ਦੇ ਉੱਤੇ ਹੱਕ ਸਰਕਾਰ ਦਾ ਹੁੰਦਾ ਜਾਂ ਫਿਰ ਜਿਹੜੇ ਮਾਲਕ ਦੀ ਜ਼ਮੀਨ ਹੁੰਦੀ ਆ ਉਸ ਦਾ ਹੱਕ ਹੁੰਦਾ? ਤੇ ਦੂਜਾ ਸਵਾਲ ਇਹ ਹੁੰਦਾ ਮਨਾਂ ਦੇ ਵਿੱਚ ਕਿ ਕਿਤੇ ਪੈਟਰੋਲ ਦੇ ਚੱਕਰਾਂ ਦੇ ਵਿੱਚ ਸਰਕਾਰ ਉਹਨਾਂ ਦੀ ਜ਼ਮੀਨ ਤਾਂ ਨਹੀਂ ਖੋਹ ਲਵੇਗੀ? ਤਾਂ ਆਓ ਤੁਹਾਨੂੰ ਇਸ ਦੇ ਕੀ ਰਾਈਟਸ ਹੁੰਦੇ ਨੇ ਤਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਜ਼ਮੀਨ ਤੁਹਾਡੀ ਹੈ ਤਾਂ ਇਹ ਤੇਲ ਕਿਸ ਦਾ ਹੋਵੇਗਾ? ਭਾਰਤ ਵਿੱਚ ਜ਼ਮੀਨ ਦੀ ਮਾਲਕੀ ਅਤੇ ਜ਼ਮੀਨ ਦੇ ਹੇਠਾਂ ਕੁਦਰਤੀ ਸਰੋਤਾਂ ਦੇ ਅਧਿਕਾਰ ਵੱਖਰੇ ਨੇ। ਜੇਕਰ ਤੁਹਾਡੇ ਖੇਤ ਦੇ ਵਿੱਚ ਤੇਲ ਮਿਲਿਆ ਤਾਂ ਜ਼ਮੀਨ ਤੁਹਾਡੀ ਹੀ ਰਹਿੰਦੀ ਹੈ। ਤੁਸੀਂ ਖੇਤੀ ਕਰ ਸਕਦੇ ਹੋ, ਉਸ ਤੇ ਨਿਰਮਾਣ ਵੀ ਕਰ ਸਕਦੇ ਹੋ ਅਤੇ ਇਸ ਨੂੰ ਵੇਚ ਵੀ ਸਕਦੇ ਹੋ। ਹਾਲਾਂਕਿ ਸਰਕਾਰ ਆਮ ਤੌਰ ਤੇ ਜ਼ਮੀਨ ਦੇ ਹੇਠਾਂ ਤੇਲ, ਗੈਸ ਅਤੇ ਖਣਿਜਾਂ ਦੀ ਮਾਲਕ ਹੁੰਦੀ ਹੈ। ਇਹਨਾਂ ਨੂੰ ਰਾਸ਼ਟਰੀ ਸੰਪਤੀ ਮੰਨਿਆ ਜਾਂਦਾ ਹੈ, ਜੋ ਪੂਰੇ ਦੇਸ਼ ਦੇ ਫਾਇਦੇ ਲਈ ਵਰਤੇ ਜਾਣ ਲਈ ਤਿਆਰ ਕੀਤੇ ਗਏ ਨੇ। ਸੋ ਕਿਸ ਤਰੀਕੇ ਦੇ ਨਾਲ, ਆਓ ਤੁਹਾਨੂੰ ਥੋੜਾ ਉਹ ਵੀ ਡਿਟੇਲ ਦੇ ਨਾਲ ਸਮਝਾ ਦਈਏ। ਸਰਕਾਰ ਦਾ ਆਖਰ ਅਧਿਕਾਰ ਕਿਉਂ ਹੁੰਦਾ, ਇਹ ਵੱਡਾ ਸਵਾਲ ਹੈ, ਜ਼ਰਾ ਧਿਆਨ ਨਾਲ ਸੁਣਿਓ। ਭਾਰਤੀ ਕਾਨੂੰਨ ਦੇ ਅਨੁਸਾਰ ਸਰਕਾਰ ਖਣਿਜ, ਤੇਲ ਅਤੇ ਗੈਸ ਵਰਗੇ ਸਰੋਤਾਂ ਨੂੰ ਨਿਯੰਤਰਣ ਕਰਦੀ ਹੈ। ਸਰਕਾਰ ਇਹ ਫੈਸਲਾ ਕਰਦੀ ਹੈ ਕਿ ਕਿੱਥੇ ਖੁਦਾਈ ਕਰਨੀ ਆ, ਕਿਹੜੀਆਂ ਕੰਪਨੀਆਂ ਤੇਲ ਕੱਢਣਗੀਆਂ ਅਤੇ ਉਤਪਾਦਨ ਕਿਵੇਂ ਹੋਵੇਗਾ। ਕੋਈ ਵੀ ਨਿੱਜੀ ਵਿਅਕਤੀ ਆਪਣੀ ਮਰਜ਼ੀ ਦੇ ਨਾਲ ਤੇਲ ਨਹੀਂ ਕੱਢ ਸਕਦਾ, ਨਾ ਹੀ ਵੇਚ ਸਕਦਾ। ਕੀ ਕੋਈ ਕਿਸਾਨ ਕਦੇ ਤੇਲ ਦਾ ਮਾਲਕ ਹੋ ਸਕਦਾ? ਇਹ ਵੀ ਵੱਡਾ ਸਵਾਲ ਹੈ। ਸਿਧਾਂਤਕ ਤੌਰ ਤੇ ਇਹ ਸੰਭਵ ਹੈ, ਪਰ ਪ੍ਰੈਕਟੀਕਲੀ ਇਹ ਬਹੁਤ ਘੱਟ ਹੁੰਦਾ। ਜੇਕਰ ਜ਼ਮੀਨ ਖਰੀਦਣ ਵੇਲੇ ਤੁਹਾਡੇ ਨਾਮ ਤੇ ਖਣਿਜ ਅਧਿਕਾਰ ਰਜਿਸਟਰਡ ਹੋਣ ਤਾਂ ਹੀ ਤੁਹਾਨੂੰ ਮਾਲਕ ਮੰਨਿਆ ਜਾਵੇਗਾ।
ਭਾਰਤ ਦੇ ਵਿੱਚ ਇਹ ਅਧਿਕਾਰ ਪਹਿਲਾਂ ਹੀ ਜ਼ਿਆਦਾਤਰ ਜ਼ਮੀਨ ਲਈ ਰਾਖਵੇਂ ਨੇ। ਕਿਸਾਨ ਨੂੰ ਕੀ ਲਾਭ ਪ੍ਰਾਪਤ ਹੁੰਦੇ ਨੇ ਜੇਕਰ ਅਜਿਹਾ ਹੋ ਜਾਂਦਾ, ਤਾਂ ਉਹ ਵੀ ਤੁਹਾਡੇ ਲਈ ਜਾਣਨੇ ਜ਼ਰੂਰੀ ਨੇ। ਭਾਵੇਂ ਤੇਲ ਸਰਕਾਰ ਦਾ, ਜ਼ਮੀਨ ਮਾਲਕ ਨੂੰ ਰਾਇਲਟੀ ਮਿਲਦੀ ਹੈ, ਇੱਕ ਨਿਸ਼ਚਿਤ ਪ੍ਰਤੀਸ਼ਤ ਜਾਂ ਉਤਪਾਦਨ ਕੀਮਤ ਦਾ ਹਿੱਸਾ। ਇਸ ਤੋਂ ਇਲਾਵਾ ਡਰਿਲਿੰਗ, ਪਾਈਪਲਾਈਨਾਂ ਜਾਂ ਮਸ਼ੀਨਰੀ, ਫਸਲਾਂ ਦੇ ਨੁਕਸਾਨ ਅਤੇ ਜ਼ਮੀਨ ਦੀ ਵਰਤੋਂ ਕਾਰਨ ਹੋਏ ਨੁਕਸਾਨ ਲਈ ਮੁਆਵਜ਼ਾ ਦਿੱਤਾ ਜਾਂਦਾ। ਜੋ ਤੇਲ ਕੱਢਣ ਸਮੇਂ ਕੋਈ ਵੀ ਨੁਕਸਾਨ ਹੁੰਦਾ ਤਾਂ ਉਹਦਾ ਮੁਆਵਜ਼ਾ ਜਿਹੜਾ ਕਿ ਉਹ ਜ਼ਰੂਰ ਦਿੱਤਾ ਜਾਂਦਾ। ਜ਼ਮੀਨ ਦੀ ਕੀਮਤ ਕਿਉਂ ਵੱਧਦੀ ਆ? ਤੇਲ ਦੀ ਖੋਜ ਖੇਤਰ ਦੇ ਵਿੱਚ ਸੜਕਾਂ, ਬਿਜਲੀ ਅਤੇ ਹੋਰ ਉਪ ਉਪਯੋਗਤਾਵਾਂ ਲਿਆਉਂਦੀ ਹੈ, ਜੋ ਜ਼ਮੀਨ ਦੇ ਬਾਜ਼ਾਰ ਮੁੱਲ ਨੂੰ ਕਾਫੀ ਵਧਾਉਂਦੀ ਹੈ। ਪਰ ਇਸ ਦੇ ਲਈ ਮਹੱਤਵਪੂਰਨ ਸਾਵਧਾਨੀਆਂ। ਅਜਿਹੀ ਸਥਿਤੀ ਦੇ ਵਿੱਚ ਭਵਿੱਖ ਦੇ ਵਿੱਚ ਹੋਣ ਵਾਲੇ ਵਿਵਾਦਾਂ ਤੋਂ ਬਚਣ ਲਈ ਕੋਈ ਵੀ ਸਮਝੌਤਾ ਕਰਨ ਤੋਂ ਪਹਿਲਾਂ ਜ਼ਮੀਨ ਦੇ ਦਸਤਾਵੇਜ਼ਾਂ ਦੀ ਜਾਂਚ ਕਰਨਾ ਅਤੇ ਕਾਨੂੰਨੀ ਸਲਾਹ ਲੈਣਾ ਯਕੀਨੀ ਬਣਾਓ। ਤੁਹਾਡੇ ਨਾਲ ਜਿਹੜੀ ਇਹ ਭਰਪੂਰ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਹੁਣ ਤੁਹਾਡਾ ਫਰਜ਼ ਬਣਦਾ ਕਿ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਿਉਂਕਿ ਲੋਕਾਂ ਦੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦਿੱਤੇ ਜਾ ਚੁੱਕੇ ਨੇ।